ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਬੰਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਜੀ।
ਹਾਂਜੀ।
ਸਵੇਰੇ ਸਵੇਰੇ 9 ਵਜੇ, ਠੀਕ ਹੈ ਕਿ ਨਹੀਂ?
ਵਿਦ
ਅੱਖ ਦਾ ਫਰਕ ਹੈਗਾ ਮੇਰੇ ਤਾਂ ਮਾੜਾ ਮੋਟਾ, ਇਧਰਲੀ ਅੱਖ ਸੁੱਜ ਗਈ।
ਸੁੱਜ ਗਈ, ਕੀ ਹੋ ਗਿਆ? ਪਟਾਕਾ ਵੱਜਿਆ?
ਨਹੀਂ ਯਾਰ, ਪਤਾ ਨਹੀਂ, ਉਹ ਤਾਂ ਗੋਲੀ ਵੱਜ ਗਈ ਹੋਈ। ਲੜਾਈ ਹੋ ਗਈ, ਫਾਇਰ ਵੱਜ ਗਿਆ।
ਆਤਿਸ਼ਬਾਜ਼ੀ ਹੋਈ।
ਓਨਲੀ ਉਹ ਜੇ ਮੈਂ ਉੱਠਦਾ ਤਾਂ ਤੂੰ ਨਹੀਂ ਉੱਠਣ ਦਿੰਦਾ ਆਲਾ ਫਿਰ। ਲੈ ਚੱਲ ਫਿਰ ਉੱਠ, ਚੱਲ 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 ਭੈਣ ਦਾ ਯਾਰ, ਉੱਠ ਕੇ ਚੱਲ। ਲੈ ਲੈ, ਇਹ ਕਿੱਥੇ ਉੱਠਣ ਦਿੰਦਾ? ਲੈ ਜੱਫਾ ਲਾਉਂਦਾ ਮੂਹਰੇ ਮੂਹਰ ਦੀ ਹੋ ਗਏ। ਓ ਤੇਰੀ, ਚੱਲ। ਹਾਂਜੀ ਮੇਰੇ ਦੋਸਤੋ, ਤੇ ਉਡਾਈਏ ਜੀ ਬੱਚੇ। ਉਹ ਸਾਰੇ ਬੱਚੇ ਉਡਾਉਣੇ ਆ ਬਈ ਜਿਹੜੇ ਆਸੇ-ਪਾਸੇ ਜਾਂਦੇ ਹੈਗੇ। ਜਿਹੜਾ ਕਾਲ ਚਰਨ ਨੂੰ ਲਿਆਂਦਾ ਬੱਚਾ, ਉਹ ਵੀ ਉਡਾਵਾਂਗੇ, ਠੀਕ ਹੈ। ਵਾਹਿਗੁਰੂ ਵਾਹਿਗੁਰੂ, ਛਿੱਕ ਆ ਗਈ। ਜਿਹੜਾ ਕਾਲ ਚਰਨ ਨੂੰ ਲਿਆਂਦਾ ਉਹ ਵੀ ਉਡਾਵਾਂਗੇ। ਕੁਝ ਹੋਰ 64 6400 ਵਾਲੇ ਸਾਰੇ ਉਡਾਵਾਂਗੇ ਆਪਾਂ, ਜਿਹੜੇ ਇੱਕ ਕੱਛ ਵਾਲਾ, ਬਿੱਠ ਬਗਲ ਵਾਲਾ, ਜਿਹੜੇ ਪਾਸੇ ਬਹਿ ਬਹਿ ਰਾਤ ਨੂੰ, ਰਾਤ ਬਾਹਰ ਕੱਟ ਕੇ, ਉਹ ਸਾਰੇ ਬੱਚੇ ਉਡਾਉਣੇ ਆ। ਲਗਭਗ ਵੀ ਪੰਜ ਸੱਤ ਬੱਚੇ ਉਡਾਵਾਂਗੇ, ਠੀਕ ਹੈ ਜੀ। ਤੇ ਜੇ ਅੱਜ ਵੀ ਕੋਈ ਬੱਚਾ ਬੈਹਰੀ ਲੈ ਗਈ ਜਾਂ ਭੱਜ ਗਿਆ, ਆਪਾਂ ਬੱਚੇ ਬੰਦ ਕਰ ਦਿਆਂਗੇ। ਆਪਣੀ ਕਪੈਸਿਟੀ ਮੁੱਕ ਚੱਲੀ ਬਈ। 17 ਬੱਚੇ, 16 17 ਬੱਚੇ ਗਵਾ ਲਏ ਆ, ਇਸ ਤੋਂ ਵੱਧ ਆਪਣੀ ਜਰਨ ਦੀ ਸ਼ਮਤਾ ਹੈ ਨਹੀਂ ਕਿ ਇੰਨੇ ਬੱਚੇ ਆਪਾਂ ਜਰ ਲਈਏ। ਸਾਰੇ ਵੱਡੇ ਬੱਚੇ ਬੰਦ। ਬਸ ਜਿਹੜਾ ਅਗਲਾ ਪੂਰ ਹੋਊਗਾ, ਜਿਹੜਾ ਯਾਰ ਇੱਕ ਇੱਕ ਉਡਾਈ ਵੀ ਉੱਡਿਆ, ਉਹ ਸਾਰੇ ਬੰਦ ਯਾਰ, ਇੱਕ ਇੱਕ ਉਡਾਈ ਵਾਲੇ ਵੀ ਸਭ ਬੰਦ। ਬਸ ਛੋਟੇ ਬੱਚੇ ਬਾਹਰ ਕੱਢ ਕੇ ਗਲੇ ਬਹਾ ਲਿਆ ਕਰਾਂਗੇ ਛਤਰੀਆਂ ਤੇ। ਬਸ ਜਿਹੜੇ ਉੱਡਦੇ ਨੇ ਉਹ ਬੱਚੇ ਬਾਹਰ ਕੱਢ ਕੇ ਬਹਾ ਲਏ, ਜਿਹੜੇ ਉੱਡਦੇ ਆ ਸਭ ਬੰਦ ਕਰ ਦੇਣੇ ਆਪਾਂ, ਠੀਕ ਹੈ ਕਿ ਨਹੀਂ? ਯਾਰ ਬਹੁਤ ਦੁਖੀ ਹੈ ਯਾਰ ਆਪਾਂ ਤਾਂ, ਸਹੁੰ ਲੱਗੇ ਨਾ। ਅੱਜ ਨੂੰ ਕਿਸੇ ਨੂੰ ਬੈਹਰੀ ਬੂਰੀ ਲੈ ਗਈ ਨਾ ਜਾਂ ਭੱਜ ਭੁੱਜ ਗਿਆ, ਵੱਡੇ ਸਭ ਬੰਦ ਹੈ, ਛੋਟੇ ਕੱਢਿਆ ਕਰਾਂਗੇ ਬਈ। ਪੱਕੀ ਗੱਲ ਆ ਤੁਹਾਡੇ ਨਾਲ ਆਪਣੀ, ਬੱਚੇ ਹੀ ਬੰਦ ਕਰ ਦਿਆਂਗੇ ਆਪਾਂ ਤਾਂ। ਕੀ ਯਾਰ, ਰੱਬ ਨੂੰ ਸੁਣ ਕੇ ਤਰਸ ਆਏ ਵੀ ਜਵਾਕ ਬੱਚੇ ਬੰਦ ਕਰਨ ਲੱਗੇ, ਵੀ ਹੱਲ ਕਰ ਦਈਏ ਇਹਨਾਂ ਦਾ। ਚਲੋ ਬਈ, ਮੈਂ ਫੋਨ ਲੱਗਦਾ ਟਾਈਮ ਲੈਪਸ ਤੇ, ਹਨਾ? ਨਹੀਂ ਨਹੀਂ, ਤੁਹਾਨੂੰ ਵਿਖਾ ਵਿਖਾ ਹੀ ਛੱਡਦਾ ਮੈਂ। ਲਓ ਜੀ, ਇੱਕ ਤਾਂ ਇਹ ਹੋ ਗਿਆ ਖੱਬੀ ਗੁਲਾਬੀ ਕੱਛ ਵਾਲਾ ਕਾਲਾ ਚੀਨਾ। ਬਹਿ ਜਾ। ਹਾਂ, ਅੱਬਲ ਪੁੱਤ ਨਾ ਜੰਮ ਗਈ ਤੀ ਇੰਨੀ ਚੰਗੀ। ਬਹਿਣਾ, ਬਹਿ ਜਾ, ਬਹਿ ਜਾ, ਬਹਿ ਗਿਆ, ਬਹਿ ਗਿਆ। ਬਿੱਠ ਬਗਲ ਵਾਲਾ ਕਾਲਾ ਚੀਨਾ ਜੀ, ਗੁਲਾਬੀ ਬਿੱਠ, ਗੁਲਾਬੀ ਬਗਲ। ਚੱਲ ਪੁੱਤ ਬਹਿ ਜਾ, ਤੂੰ ਤਾਂ ਬਹਿ ਜਾ, ਬਹਿ ਜਾ ਯਾਰ, ਦੂਜਾ ਤਾਂ ਉੱਡ ਗਿਆ। ਲੈ ਬਹਿੰਦੇ ਪਤਾ ਨਹੀਂ ਕਿਉਂ ਨਹੀਂ। ਜਿਹੜਾ ਬੱਚਾ ਕਾਲ ਚਰਨ ਨੂੰ ਲਿਆਂਦਾ ਬਈ, ਹਰਾ ਟੂਸਾ, ਹਰੀ ਟੌਰੀ, ਗੁਲਾਬੀ ਬਗਲ। ਹਾਂ, ਓਕੇ, ਡਨ ਹੈ, ਬਹਿ ਗਿਆ ਵੀ ਸਹੀ ਹੈ, ਠੀਕ ਹੈ। ਇੱਕ ਨਾਲ ਵੱਡਾ ਬੱਚਾ ਵੀ ਹੋਣਾ ਜ਼ਰੂਰੀ ਹੈ ਬਈ। ਵੱਡੀ ਰੱਤੀ ਨਾ ਛੱਡ ਦਈਏ, ਖੱਬੀ ਕਿ ਸੱਜੀ ਗੁਲਾਬੀ ਬਗਲ ਵਾਲੀ। ਇਹ ਸਿਆਣਾ ਕਬੂਤਰ ਹੀ ਹੋਣਾ ਜ਼ਰੂਰੀ ਨੇ ਇੱਕ ਅੱਧਾ ਨਾਲ, ਠੀਕ ਹੈ। ਇੱਕ ਸਿਆਣੀ ਬਲੱਡ ਲਾਈਨ, ਸੱਜੀ ਗੁਲਾਬੀ ਕੱਛ, ਚੱਲ ਪੁੱਤ, ਇਹਨੂੰ ਵੀ ਛੱਡਤਾ। ਤੇ ਬਣਾਈ ਇਹਨੇ ਸੈਟਿੰਗ, ਉਸ ਹਿਸਾਬ ਤੇ ਕੱਢਾਂਗੇ ਬੱਚੇ ਆਪਾਂ, ਕੋਈ ਚੱਕਰ ਨਹੀਂ। ਹੁਣ ਯਾਰ ਮੈਂ ਕੱਚ ਕੰਦ ਵਾਲਾ ਭੁੱਲ ਗਿਆ ਵੀ ਤੂੰ ਪਿਛਲੀ ਵਾਰੀ ਇੱਧਰਲੇ ਖੁੱਡੇ ਵਾਲਾ ਛੱਡਿਆ ਸੀ ਕਿ ਪਰਲੇ ਵਾਲਾ ਛੱਡਿਆ ਸੀਗਾ ਕੱਚ ਕੰਦ ਵਾਲਾ। ਮੇਰੇ ਹਿਸਾਬ ਨਾਲ ਤਾਂ ਇੱਧਰਲੇ ਖੁੱਡੇ ਵਾਲਾ ਛੱਡਿਆ ਸੀਗਾ ਕੱਚ ਕੰਦ ਵਾਲਾ 100%। ਚਲ ਅੱਜ ਪਰਲੇ ਵਾਲਾ ਛੱਡ ਦਿਆਂਗੇ ਆਪਾਂ। ਲਓ ਜੀ, ਇੱਕ ਆਹ ਛੱਡ ਦਈਏ। ਹਰਾ ਟੂਸਾ, ਹਰੀ ਟੋਰੀ, ਗੁਲਾਬੀ ਬਗਲ, ਜਿਹੜਾ ਉਦਣ ਸ਼ਾਮ ਜੀ ਨੂੰ ਉੱਡ ਗਿਆ ਸੀ, ਆਹੀ ਉੱਡ ਗਿਆ ਸੀ ਨਾ, 100% ਤਾਂ ਇਹੀ ਸੀਗਾ। ਤੇ ਹੁਣ ਕੋਈ ਵੱਡਾ ਵੀ ਛੱਡ ਗਏ ਨਾਲੇ ਇਧਰ ਚੌਂਟੇ ਚੂੰਟੇ ਵਾਲਾ ਕੋਈ। ਇੱਕ ਛੱਡ ਦਈਏ ਇਹ ਜੀ ਵੱਡੀ ਕਬੂਤਰੀ। ਮੈਂ ਕਿਹਾ ਇੱਕ ਜਮਾਂ ਵੱਡਾ ਪੀਸ ਵੀ ਹੋਣਾ ਜ਼ਰੂਰੀ ਹੈ ਨਾਲ। ਹਾਂ, ਠੀਕ ਹੈ। ਤੇ ਦੂਜੇ ਬੱਚੇ ਤਾਂ ਉੱਡ ਗਏ ਵੀ, ਪੜਾਕਾ ਚੱਲ ਗਿਆ ਸੀ ਅੱਜ। ਦੋ ਦਿਨ ਤਾਂ ਬਸ ਨੂੰ ਪਤਾ ਕੱਢੇ ਨਹੀਂ ਵੱਡੇ ਬੱਚੇ ਨਾ, ਪੜਾਕਾ ਤੋਂ ਡਰਦੇ ਨੇ। ਇਹ ਤੂੰ ਹੋਣਾ ਕੱਢ ਵੀਰੀਏ। ਠੀਕ ਹੈ ਜੀ। ਤੇ ਕਾ ਕੱਢ ਦਈਏ। ਮੇਬੀ ਇਦੂੰ ਪਿਛਲੀ ਵਾਰੀ ਪਰਲੇ ਖੁੱਡੇ ਵਾਲਾ ਛੱਡਿਆ ਸੀਗਾ। ਅੱਖਾਂ ਉੱਖਾਂ ਸੈੱਟ ਹੈ ਬਈ, ਜਮਾਂ ਇੱਕ ਨੰਬਰ 'ਚ ਆ ਕੰਮ ਅੱਖਾਂ ਉੱਖਾਂ ਦਾ। ਦਵਾਈ ਪਾਉਣੀ ਬੰਦ ਆ ਵੱਡੇ ਬੱਚਿਆਂ ਦੇ, ਵੱਡੇ ਬੱਚੇ ਸਭ ਸੈੱਟ ਕਰਤੇ ਬਈ ਆਪਾਂ, ਕੋਈ ਮਜ਼ਾਕ ਵਾਲੀ ਗੱਲ ਨਹੀਂ। ਆਹ ਦੇਖੋ ਤੁਹਾਡੇ ਸਾਹਮਣੇ ਹੈ ਬਈ, ਠੀਕ ਹੈ। ਸੀ ਬਲੌਕਸ ਡੀ ਦਾ ਵੀ ਰਿਜ਼ਲਟ ਬਹੁਤ ਤਗੜਾ ਹੈ ਤੇ ਗੈਟੀ ਕੁਇਨ ਦਾ ਵੀ ਰਿਜ਼ਲਟ ਬਹੁਤ ਵਧੀਆ ਬਈ। ਜਿਹੜੇ ਵੀ ਭਰਾ ਨੇ ਦਵਾਈ ਦੱਸੀ, ਧੰਨਵਾਦ ਹੈ ਬਹੁਤ ਬਹੁਤ ਉਹਦਾ, ਮੇਰੇ ਵੱਲੋਂ ਦਿਲੋਂ ਧੰਨਵਾਦ ਹੈ ਭਰਾ ਦਾ, ਹਨਾ। ਮੇਰੇ ਨਾਂ ਨੂੰ ਕੁਝ ਨੰਬਰ ਨੰਬਰ ਨਹੀਂ ਯਾਦ ਭਰਾ ਦਾ, ਨਹੀਂ ਮੈਂ ਆਪਾਂ ਜ਼ਰੂਰ ਲੈਣਾ ਸੀਗਾ ਵਿੱਚ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ। ਬਸ ਇਧਰੋਂ ਦਾ ਹੁਣ ਨਾ ਕੱਢ ਕੇ ਟੂਸੇ ਡੰਡੇ ਵਾਲਾ ਵੀ ਬੰਦ ਕਰ ਦਈਏ, ਉਹ ਵੀ ਬੰਦ ਕਰ ਦਈਏ, ਚੌਂਟਾ ਕੱਢ ਦਿੰਦੇ ਆ ਜਾਂ ਤਾਂ, ਹਨਾ। ਹੁਣ ਉਹ ਵੱਡਾ ਕੱਢ ਕੇ ਕਿ ਛੋਟਾ? ਵੱਡਾ ਹੀ ਕੱਢ ਦਿੰਦੇ ਆ। ਲਓ ਜੀ, ਇੱਕ ਇਹ ਕੱਢ ਦਿੰਦੇ ਆ ਤੇ ਅੱਠ ਬੱਚੇ ਹੋ ਜਾਣਗੇ। ਲੈ ਪੁੱਤ, ਖੁੱਲੇ ਦਿਲ ਨਾਲ ਉਡਾਇਆ, ਅੱਠ ਬੱਚੇ ਉਡਾਇਆ, ਕੋਈ ਚੱਕਰ ਨਹੀਂ ਬਈ। ਤੁਹਾਨੂੰ ਦੱਸਿਆ ਜੇ ਅੱਜ ਕੋਈ ਬੱਚੇ ਦਾ ਨੁਕਸਾਨ ਹੋ ਗਿਆ ਨਾ, ਤੇ ਇਦੂੰ ਬਾਅਦ ਆਪਾਂ ਉਹੀ ਬੰਦ ਹੀ ਕਰ ਦਿਆਂਗੇ ਇਹਨਾਂ ਨੂੰ ਤਾਂ, ਸਿੱਧਾ ਹੀ ਹਿਸਾਬ ਹੈ। ਕੰਜਰ ਦੇ ਤੂੰ ਨਾਲ ਉੱਡਣਾ, ਅੱਠ ਤਾਂ ਹੋ ਗਏ ਬੱਚੇ ਬਈ, ਠੀਕ ਹੈ। ਚੱਲ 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 ਚੱਲ, ਤੈਨੂੰ ਤਾਂ ਉਡਾਉਣਾ ਸੀ। ਚੱਲ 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 ਚੱਲ, ਹਾਂ ਹਾਂ। ਚਲੋ ਕਬੂਤਰ ਕਬਾਤਰ ਬਣਦੇ ਆ, ਸੈਟਿੰਗ ਕਰਦਾ ਮੈਂ। ਤੇ ਛੋਟੇ ਬੱਚੇ ਬਈ ਮੈਂ ਆ ਕੇ ਕੱਢਦਾ ਹਨਾ, ਮਾੜਾ ਜਿਹਾ ਕੰਮ ਜਾ ਕੇ ਆਉਣਾ, ਉਦੋਂ ਬਾਅਦ ਛੋਟੇ ਬੱਚੇ ਫੇਰ ਲੁਹਾਵਾਂਗੇ ਛਤਰੀਆਂ ਤੇ ਆਪਾਂ। ਹਾਂਜੀ, ਚਾਰਾਂ ਦੀ ਟੋਲੀ ਤਾਂ ਆ ਬਣ ਗਈ ਬਈ, ਠੀਕ ਹੈ। ਚਾਰ ਬੱਚਿਆਂ ਦੀ ਟੋਲੀ ਆ ਆਉਂਦੀ ਯਾਰ, ਕੈਮਰਾ ਬਲਰ ਹੋ ਜਾਂਦਾ ਬ੍ਰੋ। ਚਾਰਾਂ ਦੀ ਟੋਲੀ ਇਹ ਹੈ ਤੇ ਪੰਜਾਂ ਦੀ ਟੋਲੀ ਤਾਂ ਖੜ ਗਈ ਵੀ ਕਾਲਿਆਂ ਜਿਹਾਂ ਦੀ। ਬੱਚੇ ਕੁੱਲ ਮਿਲਾ ਕੇ ਫੁੱਲ ਸੂਹੇ ਤੇ ਫੁੱਲ ਵੱਡੇ ਆ ਬਈ, ਇੱਕ ਇੱਕ ਦੋ ਦੋ ਕਲੀਆਂ ਝਾੜੀ ਪਏ ਆ ਬੱਚੇ। ਇਹੋ ਜਿਹੀ ਕੋਈ ਆਏ ਨਹੀਂ, ਇੱਕ ਤਾਂ ਵਿੱਚ ਛੋਟਾ ਇੱਕ ਹੀ ਹੈ ਸਿਰਫ ਇਹਨਾਂ ਦੇ, ਬਾਕੀ ਨਹੀਂ, ਇੱਕ ਕਿਉਂ ਦੋ ਬੱਚੇ ਛੋਟੇ ਆ, ਬਾਕੀ ਤਾਂ ਸਭ ਵੱਡੇ ਆ। ਤੇ ਵਿੱਚ ਵੱਡੇ ਵੱਡੇ ਕਬੂਤਰ ਵੀ ਛੱਡਿਆ ਤਾਂ ਹੀ ਯਾਰ ਨਾਲ, ਮੈਂ ਕਿਹਾ ਵੱਡੇ ਕਬੂਤਰ ਸਿਆਣੇ ਹੁੰਦੇ ਆ, ਵੱਡਾ ਕਬੂਤਰ ਭੱਜਦਾ ਨਹੀਂ, ਬੱਚਿਆਂ ਨੂੰ ਨਾਲ ਲਈ ਫਿਰਦਾ। ਜਿਵੇਂ ਆਹ ਕਬੂਤਰੀ ਨਾਲ ਉਡਾਇਆ ਕਰਾਂਗੇ ਬੱਚਿਆਂ ਦੇ। ਤੇ ਉਹ ਨਾ ਹੋਏ ਕੰਜਰ ਦੀ ਕਿਤੇ ਇਹ ਵੀ ਡਾਰ ਹੀ ਨਾਲ ਲੈ ਜੇ ਹਨਾ, ਭੱਜੀ ਭੁੱਜੀ ਆਈ ਹੋਣੀ ਕਿਸੇ ਦੀ ਕਿਤੇ, ਇੱਧਰ ਵੀ ਪੱਤੇ ਵਾਹ ਜੇ ਯਾਰ। ਤਾਂ ਵਾਲੀ ਟੋਲੀ ਨਹੀਂ ਦਿਸੀ ਯਾਰ, ਤਾਂ ਹੀ ਦੋ ਟੋਲੀਆਂ ਉਡਾਈਆਂ ਮੈਂ, ਚਾਰਾਂ ਦੀ ਅੱਜ ਅੱਡ ਉਡਾਈ, ਪੰਜਾਂ ਦੀ ਅੱਡ ਉਡਾਈ ਸੀ। ਮੈਂ ਕਿਹਾ ਅੱਡੋ ਅੱਡ ਹੋਣ। ਵਾਹ ਜੀ ਵਾਹ, ਤੜਕੀ ਪੈ ਗਈ ਬੇਰੀ ਜੀ, ਕਰਤਾ ਕੰਮ ਹੋ ਗਿਆ। ਭੈਣ ਦੀ ਲੱਕੜ ਇੱਕ ਤਾਂ ਸਿੱਟ ਗਈ ਪਾਸੇ, ਲੈ ਹੁਣ ਉਡਾ ਕੇ ਪਾਸਿਓਂ ਆ ਗਈ ਬਈ। ਯਾਰ ਬਈ ਕੀ ਯਾਰ ਭੈਣ ਚੋਦੀ ਯਾਰ, ਉਹ ਉਧਰ ਬੱਚਾ ਸਿੱਟ ਕੇ ਇੱਕ ਯਾਰ ਭੈਣ 6400 ਵਾਲੀ ਜੋੜੀ ਦਾ। ਕਰਤਾ ਕੰਮ ਯਾਰ, ਭੈਣ ਦੀ ਲਗੜੀ ਲੈਣੇ ਹੋ ਜਾਂਦੀ ਬਈ। ਕੀ ਯਾਰ, ਹਜੇ ਬੱਚਾ ਫੜਿਆ ਕੋਈ ਨਹੀਂ ਗਿਆ, ਇਹਨੇ ਇੱਕ ਬੱਚਾ ਸਿੱਟ ਜ਼ਰੂਰ ਗਈ ਯਾਰ। ਮੈਂ ਹਜੇ ਛੱਡ ਕੇ ਪਾਸੇ ਹੀ ਹੋਇਆ ਬ్రో, ਹਜੇ ਬੱਚੇ ਛੱਡ ਕੇ ਪਾਸੇ ਹੀ ਹੋਇਆ ਮੈਂ ਯਾਰ। ਹੁਣ ਮੈਂ ਅਸਤਬਾਜੀ ਰੱਖਾਂ ਕਿ ਭੈਣ ਚੋ ਕੀ ਯਾਰ, ਖੜ ਜੋ। ਅਸਤਬਾਜੀ ਲਾਈਟਰ ਲੂਟਰ ਵੀ ਹੈ ਨਹੀਂ ਭੈਣ ਚੋ ਮੇਰੇ ਕੋਲ ਤਾਂ। ਇਹ ਫੇਰ ਪਊਗੀ, ਪਊਗੀ ਬਈ, ਪਊਗੀ, ਪੈ ਹੀ ਗਈ, ਪਊਗੀ ਕੀ। ਆ ਫਿਰਦੀ ਯਾਰ ਭੈਣ ਚੋ, ਮਾੜੀ ਕਿਸਮਤ ਯਾਰ, ਹੋ ਜਾਂਦੀ ਲੈ। ਕੀ ਯਾਰ ਭੈਣ ਦੀ ਲਗੜੀ ਲਈ ਨਾ ਹੋਵੇ ਤਾਂ ਉਹ ਤਾਂ ਵਾਲੀ ਡਾਰ ਦਾ ਕੰਮ ਕਰੂਗੀ ਭੈਣ ਦੇ ਯਾਰ ਦੀ। ਹਟ ਜੋ ਯਾਰ, ਅਸਤਬਾਜੀ ਦਾ ਸੈੱਟ ਕਰਨ ਦੇ ਯਾਰ। ਇੱਕ ਬੱਚਾ ਸਿੱਟ ਗਈ, ਇੱਧਰ ਸਿੱਟ ਗਈ, ਪਿੰਡ ਦੇ ਵਿਚਾਲੇ ਸਿੱਟ ਗਈ ਭੈਣ ਦੀ ਨਾ ਹੋਏ ਤਾਂ। ਉਹ ਜੇ ਹੁਣ ਡਾ ਕੇ ਪਾਸੇ ਹੋਇਆ ਬਈ, ਮੈਂ ਵਾਸ਼ਰੂਮ ਗਿਆ ਸੀਗਾ ਮਾੜਾ ਜਿਹਾ, ਮੈਂ ਕਿਹਾ ਹੌਲੇ ਹੋਲ ਕੇ ਭੈਣ ਚੋ ਬਾਹਰ ਆ ਕੇ ਦੇਖਿਆ ਤਾਂ ਖੜ ਜੋ ਯਾਰ, ਭੈਣ ਡੱਬੀ ਵੀ ਹੈ ਨਹੀਂ ਇੱਥੇ, ਨਾ ਲਾਈਟਰ ਹੈ ਭੈਣ ਦੀ। ਹਾਂਜੀ, ਮੈਨੂੰ ਲੱਗਦਾ ਪੈ ਗਈ ਜੀ ਇੱਕ ਬੱਚੇ ਦੇ ਪਹਿਲਾਂ। ਤੜਕੇ ਹੀ ਬਿਆਨ ਦੇ ਕੇ ਛੱਡੇ ਸੀ ਬੱਚੇ। ਮੈਂ ਜੇ ਅੱਜ ਵੀ ਕਿਸੇ ਨੇ ਬੈਰੀ ਨੂੰ ਫੜ ਲੈਣਾ ਬੱਚਾ ਕੋਈ, ਬੱਚੇ ਹੀ ਬੰਦ ਕਰ ਦੂੰ ਮੈਂ ਕਿਹਾ। ਮੈਨੂੰ ਲੱਗਦਾ ਬੰਦ ਕਰਾਊਗੀ, ਫਿਰ ਹਟਦੀ ਨਹੀਂ ਇਹ। ਚਲੋ ਛੱਡੋ ਯਾਰ, ਜਿਹੜਾ ਕੰਮ ਹੋਣਾ ਸੀ ਹੋ ਗਿਆ, ਦੀ ਲਿਖੀ ਹੋਏ ਕੌਣ ਟਾਲ ਸਕਦਾ। ਭੈੜੀ ਬਹੁਤ ਹੀ, ਮੈਂ ਛੱਡ ਕੇ ਪਾਸੇ ਹੋਇਆ ਸੀ, ਨਾਲ ਦੀ ਨਾਲ ਹੀ ਪੈ ਗਿਆ। ਉਹਨੂੰ ਪਤਾ ਸੀ ਹਜੇ ਬੱਚੇ ਵਾਰਮ ਅਪ ਨਹੀਂ ਹੋਏਗੇ, ਹੁਣ ਹੀ ਚੱਕਦੇ ਜਾ ਕੇ ਮੈਂ। ਬਈ ਉਹ ਜਿਹੜਾ ਬੱਚਾ ਸਿੱਟ ਕੇ ਗਈ ਸੀ ਉਹ ਉਧਰ ਨਾ 64 ਸਾਲ ਦਾ, ਉਹ ਤਾਂ ਉੱਡਿਆ ਆ ਬੱਚਾ, ਉਹ ਤਾਂ ਉੱਡ ਕੇ ਫੇਰ ਉੱਚਾ ਹੋ ਗਿਆ ਸੀ ਹੁਣ। ਤੇ ਆ ਭੱਜੇ ਜੇ ਫੇਰ ਆਉਂਦੇ ਯਾਰ, ਆ ਕੇ ਉਹੀ ਲੱਗਦਾ ਯਾਰ ਮੈਨੂੰ ਹੈ ਦੇਖਦਾ ਯਾਰ।
ਉਹ ਤਾਂ ਕੀ ਆ, ਤਾਂ ਆਪਣਾ ਕਬੂਤਰ ਆ।
ਹਾਂਜੀ ਮੇਰੇ ਵੀਰੋ, ਤੇ ਬਿੱਠ ਬਗਲ ਵਾਲਾ ਚੱਕਤਾ ਬਈ ਬੱਚਾ, ਉਹ ਨਹੀਂ ਬੱਚਾ ਦਿਸਿਆ ਥੱਲੋਂ ਤਾਂ ਫੌ ਨਹੀਂ ਪਾਉਂਦੇ, ਤਾਂ ਪੰਜ ਬੱਚੇ ਖੜੇ ਸੀਗੇ, ਤਾਂ ਤੂੰ ਜਾ ਕੇ ਪੈ ਗਈ ਪੰਜਾਂ ਨੂੰ ਹਨਾ। ਬੰਦ ਬੱਚੇ ਖੜੇ ਸੀ, ਬੰਦ ਬੱਚੇ। ਤੇ 100% ਜਿਹੜਾ ਕੱਛ ਕਾਂਤ ਵਾਲਾ ਆਪਾਂ ਕੱਛ ਬਗਲ ਵਾਲਾ ਕਾਲਾ ਚੀਨਾ ਜਿਹੜਾ ਆਪਾਂ ਕਹਿੰਦੇ ਭੱਜਿਆ ਆਪਣਾ, ਉਹ ਭੱਜਿਆ ਨਹੀਂ ਬੱਚਾ। ਜਿਹੜੇ ਬੱਚੇ ਆਪਣੇ ਆਸੇ-ਪਾਸੇ ਦੇ ਪਿੰਡਾਂ 'ਚ ਨਹੀਂ ਥਿਆਉਂਦੇ ਨਾ ਬਈ, ਉਹ ਬੈਰੀ ਫੜ ਲੈਂਦੀ ਹੈ 100%। ਠੀਕ ਆ ਕਿ ਨਹੀਂ? ਆਹ ਫੁੱਦੂ ਲੱਗ ਗਿਆ ਯਾਰ, ਮੈਨੂੰ ਫੜਦਾ ਨਹੀਂ ਦਿਖਿਆ, ਪਰ ਮੈਨੂੰ ਪਤਾ ਜਦੋਂ ਥੱਲੋਂ ਪੈ ਕੇ ਗਈ ਆ ਤਾਂ ਨੂੰ ਚੜੀ ਐ, ਤੇ ਉੱਤੋਂ ਜਾ ਕੇ ਫੜ ਲਿਆ ਬੱਚਾ ਉਹਨੇ। ਬਿੱਠ ਬਗਲ ਵਾਲਾ ਕਾਲਾ ਬੱਚਾ ਫੜ ਲਿਆ ਯਾਰ। ਕੀ ਯਾਰ ਭੈਣ ਚੋ।
ਪਲੱਗ 'ਚ ਪਾਣੀ ਪੈ ਗਿਆ ਯਾਰ।
ਪਾਣੀ ਤਾਂ ਸਾਰੇ ਕਾਸ਼ 'ਚ ਹੀ ਪੈ ਗਿਆ ਹੁਣ ਆਪਣੇ। ਮੈਂ ਤਾਂ ਚੇਤੀ ਬੜਾ ਪਾਦਾ ਯਾਰ ਤੜਕੋ ਤੜਕੀ। ਇੱਕ ਤਾਂ ਊਂ ਹੀ ਨਹੀਂ ਮਨ ਸੈੱਟ ਹੁੰਦਾ, ਉੱਤੋਂ ਬੇਰੀ ਦੀ ਇਹਦੇ ਤੇ ਭੈਣ ਦੀ ਲੰਨ, ਜੇ ਕਿਤੇ ਬੰਦਾ ਬੰਦਾ ਹੋਵੇ ਇਹਨਾਂ ਨੂੰ ਕਰ ਲਗੇ ਹਿਸਾਬ ਚ ਇਹਨੂੰ ਭੈਣ ਚੋਦ ਨੂੰ ਹੱਥ ਨੂੰ ਟੰਗ ਲਗੇ ਇਹਨੂੰ। ਇਹ ਤਾਂ ਸਾਡਾ ਫਾਹੋ ਨਹੀਂ ਪੈਂਦਾ, ਉੱਡਦੀ ਆ ਬਾਜ ਜਦੋਂ ਕਚੀਚੀ ਦਾ ਬਹੁਤ ਆਈ ਜਾਂਦੀ ਮੈਨੂੰ। ਕੀ ਯਾਰ ਐਡੇ ਇੱਕ ਤਾਂ ਸੱਚੀ ਊਂ ਹੀ ਲੰਡੂ ਦਿਨ ਚੱਲੀ ਜਾਂਦਾ, ਤਾਂ ਜਮਾਂ ਹੀ ਮੇਰਾ ਤਾਂ ਨਾ ਸਾਹ ਲੱਗਾ ਤਾਂ ਐਂ ਜੇ ਰੌਣਕ ਹੀ ਕਰਤਾ ਮੈਨੂੰ ਤਾਂ ਯਾਰ। ਉਹ ਜਾ ਵੜਾ ਭੈਣ ਦਾ ਦੋਧੀ ਜਾਣਾ ਵੇ ਤਾਂ। ਕੀ ਹੋ ਗਿਆ?
ਪਲੱਗ 'ਚ ਪਾਣੀ ਪੈ ਗਿਆ।
ਬੱਚਾ ਬਈ ਬੈਰੀ ਤੋਂ ਜਿਹੜਾ ਆ ਜਾਂਦਾ ਪਿਛਲਾ, ਇਹ ਡਿੱਗ ਪਿਆ ਸੀਗਾ। ਬੱਚਾ ਵੱਡਾ ਸੀਗਾ ਨਾ ਆਹ ਵਾਲਾ, ਤਾਂ ਕਰਕੇ ਬਚ ਗਿਆ ਆਹ ਬੱਚਾ। ਇੱਕ ਉਹ ਨਵਾਂ ਬੱਚਾ ਫਿਰਦਾ, ਤੇਰੀ ਭੈਣ ਨੂੰ ਤਾਂ ਬਾਹਲਾ ਡਰਦਾ ਹੁੰਦਾ, ਚਿੜੀਆਂ ਆ ਨਾ, ਚਿੜੀਆਂ ਤੋਂ ਵੀ ਡਰ ਜਾਂਦਾ, ਤਾਂ ਕਰਕੇ। ਬਾਕੀ ਠੀਕ ਆ, ਕੱਢ ਤੇ ਸੱਚ ਬਈ ਬੱਚੇ ਬਾਹਰ ਛੋਟੇ ਆ, ਜਮਾਂ ਛੋਟੇ ਬੱਚੇ ਕੱਢ ਰੱਖਿਆ ਬਾਹਰ। ਬਾਕੀ ਕੁਛ ਉਹ ਕੱਢ ਰੱਖੇ ਹਨਾ, ਥੱਲੇ ਥੱਲੇ ਬਾਹਰ ਰੱਖੇ ਹੈਗੇ। ਉਹ ਸਾਹ ਸੀ ਨਾ ਬਾਬੇ। ਆ ਬੱਚੇ ਯਾਰ ਲੇਟ ਆਇਆ ਕਰੀਏ, ਟਾਈਮ ਹੀ ਹਟਾਇਆ ਕਰੀਏ ਆਪਾਂ ਬੱਚੇ ਨਾ। ਚੱਲੀਏ ਘਰ ਨੂੰ। ਮੈਂ ਮਾੜਾ ਜਿਹਾ ਹੋਰ ਗਿਆ ਸੀਗਾ ਕੰਮ ਯਾਰ। ਮੈਂ ਪਹਿਲਾਂ ਚੱਲਦੇ ਆਂ ਬ్రో ਘਰੇ। ਬਸ ਆ ਗਏ ਇੱਥੇ ਫਕਰਸਰ ਥੇੜੀ ਲੰਘਣ ਵਾਲੇ ਆ। ਇਹ ਤੋਂ ਬਾਅਦ ਥਰਾਜ ਵਾਲਾ, ਲਾਲ ਬਾਈ ਬੀਦੋ, ਇਹ ਤੋਂ ਬਾਅਦ ਮਾਨਾ। ਚੱਲਦੇ ਆ। ਹਾਂਜੀ, ਦੇਖੀਏ ਕਿੰਨੇ ਕਿੰਨੇ ਕੁ ਬੱਚੇ ਆਏ ਘਰੇ ਵਾਪਸ। ਮੈਂ ਤਾਂ ਬੱਚੇ ਬੁੱਚੇ ਛੱਡ ਕੇ ਆਈਂ ਜਾ ਵੜਿਆ ਸੀਗਾ। ਹਾਂਜੀ, ਲਓ, ਉਹੀ ਗੱਲ ਹੋ ਗਈ। ਚਲ ਕੋਈ ਨਾ, ਤਾਂ ਪਹਿਲਾਂ ਵੀ ਪਾਸੇ ਬਹਿੰਦਾ ਸੀ, ਪਰ ਮੈਂ ਅੱਜ ਘਰੇ ਹੀ ਨਹੀਂ ਸੀ ਕਿ ਬੈਰੀ ਬੂਰੀ ਵੀ ਨਾ ਪੈ ਗਈ ਹੋਵੇ ਭੈਣ ਦੇ ਯਾਰ ਨੂੰ, ਹਨਾ। ਇੱਕ ਕਬੂਤਰੀ ਤਾਂ ਆ ਗਈ ਬਈ, ਇੱਕ ਬੱਚਾ ਹੋ ਪਾਸੇ ਬੈਠਾ ਯਾਰ, ਹਟ ਜਾ। ਇਹ ਦੇਖਾਂ ਕਿਹੜਾ ਹੈ, ਜ਼ੂਮ ਹੋ ਜਾ। ਇਹ ਬੱਚਾ ਯਾਰ ਆਪਣਾ ਉਹ ਹੋਊਗਾ, ਹਟ ਜਾ, ਗੁਲਾਬੀ ਕੱਛ ਵਾਲੇ ਦਾ ਭਰਾ ਦੇਖਾਂ ਕਿਹੋ ਜਿਹਾ। ਨਹੀਂ ਯਾਰ, ਚਿੱਟੇ ਮੋਢੇ ਆ ਬੱਚੇ ਦੇ। ਇਹ ਬੱਚਾ ਕਿਹੜਾ ਆਇਆ ਯਾਰ? ਖੜ ਜਾ ਯਾਰ, ਨਿਗਾਹ ਨੂਗਾ ਮਾਰੀਏ ਬਈ, ਕੋਈ ਉੱਡੇ ਅੱਡੇ ਫਿਰਦੇ। ਬੱਚੇ ਮੈਂ ਛੱਡ ਗਿਆ ਸੀਗਾ ਬਾਹਰ ਫਿਰਦੇ, ਦੋ ਕਾਲੇ ਜੇ, ਇੱਕ ਗੁਲਾਬੀ ਜੀ, ਇੱਕ ਰੱਤੀ ਤੇ ਇੱਕ ਛੱਡ ਗਿਆ ਸੀਗਾ ਟੂਸਾ ਬਗਲ ਤੇ ਟੌਰੀ ਵਾਲਾ। ਤੇ ਬੈਠੇ ਕਿੰਨੇ? ਸਿਰਫ ਤਿੰਨ ਆ। ਇਸ ਹਿਸਾਬ ਦੇ ਫਿਰ ਤਿੰਨ ਬੱਚੇ ਹੈ ਨਹੀਂ ਕਿ ਦੋ ਹੈ ਨਹੀਂ? ਦੋ ਹੈ ਨਹੀਂ ਗੇ ਹਨਾ। ਇੱਕ ਨੂੰ ਤਾਂ ਬੈਰੀ ਬੂਰੀ ਲੈ ਗਈ ਤੜਕੇ ਫੜ ਕੇ। ਚਲੋ ਦੇਖਦਾ ਮੈਂ, ਪਹਿਲਾਂ ਤਾਂ ਹੋ ਬੱਚਾ ਕਲੀਅਰ ਕਰਾਂ ਯਾਰ। ਮੈਨੂੰ ਆਏਂ ਜੇ ਕਾਹਤੋਂ ਲੱਗਦਾ ਯਾਰ ਵੀ, ਪਰ ਨਹੀਂ ਬਣਦਾ ਯਾਰ ਹਨਾ, ਬਿੱਠ ਬਗਲ ਵਾਲਾ ਤਾਂ ਨਹੀਂ ਕਿਸੇ ਹਿਸਾਬ ਤੇ ਹੀ ਬਣਦਾ ਉਹ। ਹਾਂਜੀ, ਤੇ ਨੀਰਾ ਵੀ ਕੁਦਰਤ ਹੀ ਲੱਗਦਾ ਮੈਨੂੰ ਤਾਂ ਲੱਗਦਾ ਲਿਆਉਣ ਵਾਲਾ ਵੀ ਹੈ। ਚਲੋ ਵੇਖਦੇ ਆ, ਕੱਲ੍ਹ ਨੂੰ ਲਿਆਵਾਂਗੇ ਕੇਰਾਂ ਕੁਦਰਤਾ, ਅੱਜ ਲਈ ਇੰਨਾ ਹੀ ਬਹੁਤ ਆ। ਚਲੋ ਹੁਣ ਕਬੂਤਰ।
ਹਾਂਜੀ, ਦਵਾਈਆਂ ਬੂਟੀਆਂ ਪਾਈ ਜਾਂਦੇ ਆ ਜੀ ਜਾਨਵਰਾਂ ਦੇ। ਤੇ ਇੱਕ ਬੱਚੇ ਦਾ ਬਾਈ ਹੋਰ ਕੇਸ ਆ ਗਿਆ ਹਨਾ ਸਾਹਮਣੇ, ਆ ਦੇਖੋ, ਇਹਦੇ ਗਲ 'ਚ ਬਣ ਗਿਆ ਹੱਡਾ ਬਾਈ। ਤੇ ਇਹਦਾ ਹੱਲ ਇਹੀ ਹੈ ਵੀ ਚੀਰਾ ਲਾ ਕੇ ਕੱਢਣਾ ਪਊਗਾ, ਤੇ ਨਹੀਂ ਤਾਂ ਬਾਈ ਇਹਦੇ ਦਾਣਾ ਪਾਣੀ ਨਹੀਂ ਟੱਪਣਾ ਤੇ ਇਹਨੇ ਮਰ ਜਾਣਾ ਹਨਾ। ਮੂੰਹ ਖੋਲ ਕੇ ਵਿੱਚੋਂ ਆਪਾਂ ਕਿਸੇ ਹਾਲਤ 'ਚ ਵੀ ਨਹੀਂ ਕੱਢ ਸਕਦੇ, ਕਿਉਂਕਿ ਅੰਦਰੋਂ ਮੂੰਹ ਡੈਮੇਜ ਹੋ ਸਕਦਾ। ਇਹਦੇ ਬਾਹਰੋਂ ਚੀਰਾ ਲੱਗੂਗਾ ਇੱਥੇ, ਬਾਹਰੋਂ ਚੀਰਾ ਲੱਗ ਕੇ ਫੇਰ ਬਈ ਇਲਾਜ ਹੋਣਾ ਇਹਦਾ। ਮਾਰਾਂ ਹੀ ਮਾਰਾਂ ਯਾਰ, ਭੈਣ ਚੋ ਕੀ ਯਾਰ। ਇੱਕ ਯਾਰ ਹੋਰ ਦੱਸਾਂ ਤੁਹਾਨੂੰ ਗੱਲ ਹਨਾ, ਭੈਣ ਚੋਦ ਢੱਕਣ ਕਿੱਧਰ ਗਿਆ ਇਹਦਾ? ਚਲੋ ਤੂੰ ਆ ਗਿਆ। ਇੱਕ ਮਿੰਟ ਬਈ, ਦਵਾਈ ਦਾ ਢੱਕਣ ਚੱਕ ਲਈਏ। ਯਾਰ ਨਾ ਬੱਚੇ ਸਾਰੇ ਹੈਗੇ ਆ। ਮੈਂ ਤੁਹਾਨੂੰ ਦੱਸਾਂ ਨਾ, ਉੱਡਦੇ ਬੱਚੇ ਛੱਡ ਕੇ ਗਿਆ ਸੀ। ਇੱਕ ਸੀਗਾ ਕਾਲਾ ਚੀਨਾ ਸੱਜੀ ਕੱਛ ਦਾ ਗੁਲਾਬੀ ਦਾ, ਇੱਕ ਕਾਲਾ ਚੀਨਾ ਸੀ ਖੱਬੀ ਕੱਛ ਦਾ। ਸੱਜੀ ਕੱਛ ਵਾਲਾ ਤਾਂ ਬੈਠਾ ਉਹ ਸਾਹਮਣੇ ਬਈ, ਠੀਕ ਹੈ ਜੀ। ਤਾਂ ਅੱਜ ਤੀਜੀ ਗੜਾਈ ਸੀ ਕਬੂਤਰ ਦੀ, ਇਹ ਪਾਸੇ ਬਹਿ ਕੇ ਆਉਂਦਾ ਹੁੰਦਾ ਇਹ। ਪਹਿਲਾਂ ਵੀ ਪਤਾ ਨਹੀਂ ਇੱਕ ਦੋ ਦਿਨ ਪਾਸੇ ਰਹਿ ਕੇ ਆਇਆ ਬਾਹਰ ਇਹ, ਪਹਿਲੇ ਪਹਿਲੇ ਦਿਨ ਵੀ। ਤੇ ਹਾਂਜੀ, ਹੁਣ ਸਹੀ ਹੈ। ਚਲ 4K ਦੀ ਵੀਡੀਓ ਲੱਗੀ ਪਈ ਸੀ। ਮੈਂ ਵੀ ਆਹ ਬੱਚਾ ਪਹਿਲਾਂ ਹੀ ਪਾਸੇ ਹੀ ਬਹਿ ਕੇ ਆਇਆ ਕਾਫੀ ਦਿਨ, ਮਤਲਬ ਵੀ ਜਦੋਂ ਨਵਾਂ ਕੱਢਿਆ ਸੀ, ਉਦੋਂ ਬਾਅਦ ਹੁਣ ਹਰੇਕ ਉਡਾਈ ਮਾੜਾ ਮੋਟਾ ਪਾਸੇ ਬਹਿ ਜਾਂਦਾ ਇਹ। ਇੱਕ ਤਾਂ ਇਹ ਸੀ ਸੱਜੀ ਗੁਲਾਬੀ ਕੱਛ ਦਾ, ਇੱਕ ਸੀ ਉਹ ਤੋਂ ਗੂੜਾ ਕਾਲਾ ਮਖਿਆਲਾ ਆਇਆ, ਉਹ ਸੀ ਖੱਬੀ ਗੁਲਾਬੀ ਕੱਛ ਦਾ। ਤੇ ਉਹ ਹੀ ਨਹੀਂ ਯਾਰ ਪਤਾ ਕਿੱਧਰ ਗਿਆ ਯਾਰ। ਉਹ ਮੈਂ ਇੱਥੇ ਉੱਡਦਾ ਫਿਰਦਾ ਛੱਡ ਗਿਆ ਜਦੋਂ ਮੌਲਖ ਗਿਆ ਗਾ। ਉਦੋਂ ਇੱਕ ਇਹ ਉੱਡਿਆ ਫਿਰਦਾ ਸੀ, ਇੱਕ ਇਹ, ਇੱਕ ਆ ਕਬੂਤਰੀ ਉੱਡੀ ਫਿਰਦੀ ਸੀਗੀ, ਇੱਕ ਰੱਤੀ ਉੱਡੀ ਫਿਰਦੀ ਸੀਗੀ, ਚਾਰ, ਇੱਕ ਬਾਹਰ ਛਤਰੀ ਬੈਠਾ ਸੀ, ਪੰਜ। ਪੰਜਾਂ 'ਚ ਹੁਣ ਤਿੰਨ ਤਾਂ ਛਤਰੀ ਤੇ ਬੈਠੇ ਆ ਤੇ ਇੱਕ ਬੈਠਾ ਕੋਠੀ ਤੇ, ਚਾਰ। ਉਹ ਪੰਜਵਾਂ ਪਤਾ ਨਹੀਂ ਕਿੱਧਰ ਗਿਆ ਯਾਰ। ਸਵੇਰ ਵਾਲਾ ਤਾਂ ਅੱਡਾ ਬਿੱਠ ਬਗਲ ਵਾਲਾ, ਹੁਣ ਤਾਂ ਕਨਫਰਮ ਹੀ ਬੈਰੀ ਲੈ ਗਈ ਚੱਕ ਕੇ ਹਨਾ, ਉਹ ਤਾਂ ਜਮਾਂ ਸੁਬਾਹ ਸੁਬਾਹ ਵਾਰਦਾਤ ਹੋਈ ਸੀ। ਤੇ ਉਦੋਂ ਬਾਅਦ ਪਤਾ ਨਹੀਂ ਯਾਰ ਬਾਈ। ਵੈਸੇ ਊਂ ਦੂਜਾ ਗੁਲਾਬੀ ਕੱਛ ਵਾਲਾ ਹੀ ਪਾਸੇ ਬਹਿੰਦਾ ਹੁੰਦਾ ਆਪਣਾ, ਜੇ ਪਾਸੇ ਪੂਸੇ ਬੈਠਾ ਹੋਏ ਤਾਂ ਬਾਹਲੀ ਚੰਗੀ ਗੱਲ ਆ ਹਨਾ, ਉੱਡ ਕੇ ਸ਼ਾਮ ਤੱਕ ਉਹਨੇ ਆ ਜਾਣਾ ਉੱਤੇ ਆਪਣੇ। ਤੇ ਨਾ ਆਇਆ ਤਾਂ ਫਿਰ ਉਹਦਾ ਵੀ ਨਹੀਂ ਭੇਤ ਹੋਣਾ ਵੀ ਕੀ ਬੈਰੀ ਬੂਰੀ ਨਾ ਫਿਰ ਲਈ ਹੋਇਆ ਗਿਆ ਹਨਾ, ਬਾਜ ਬੂਜ।
ਉਹ ਮੈਂ ਊਂ ਹੀ ਜਾ ਵੜਿਆ ਔਲਖ ਯਾਰ ਉਦੋਂ, ਮੈਂ ਹੀ ਫੁੱਦੂ ਆ ਭੈਣ ਚੋਦ, ਐਵੇਂ ਤੁਰਿਆ ਫਿਰਦਾ, ਸਹੀ ਦੱਸਾਂ ਤਾਂ, ਠੀਕ ਹੈ ਕਿ ਨਹੀਂ? ਇਹ ਮੇਰੇ ਮੂੰਹ ਤੇ ਮਾਰਨ ਲੱਗਾ ਭੈਣ ਦੀ। ਵੀ ਬੰਦਿਆਂ ਨੂੰ ਮੈਂ ਕੋਈ ਕੰਮ ਕਰਦਾ ਹੀ ਨਹੀਂ ਯਾਰ, ਹਨਾ। ਮੈਂ ਇੱਥੋਂ ਬੱਚੇ ਛੇਤੀ ਛੇਤੀ ਬੱਚੇ ਲਾਹ ਕੇ ਛਤਰੀਆਂ ਤੋਂ, ਮੈਂ ਪਹਿਲਾਂ ਟਾਈਮ ਲਈ 12, 12:30 ਵਜੇ ਬੱਚੇ ਲਾਹ ਕੇ ਦਵਾਈ ਦਵੂਈ ਨਹੀਂ ਹੋਈ ਕਿਸੇ ਬੱਚੇ ਦੇ, ਮੈਂ ਦਵਾਈ ਹੁਣ ਪਈ ਨਾ ਕੇ ਮੈਂ ਚੱਕਿਆ ਮੂੰਹ ਭੈਣ ਚੋ ਫੁੱਦੂ ਵਾਂਗੂ ਉੱਧਰ ਟੱਪ ਗਿਆ ਲੈ। ਤੇ ਆ ਕੇ ਹੁਣ ਇੱਕ ਬੱਚਾ ਹੋਰ ਨਹੀਂ ਦਿਖ ਰਿਹਾ ਆਪਣਾ। ਚਲੋ ਕੋਈ ਨਾ ਯਾਰ, ਸੌਰੀ, ਗਾਲਾਂ ਗੂਲਾਂ ਨਿਕਲ ਜਾਂਦੀਆਂ ਯਾਰ ਹਨਾ। ਇਹ ਵੀ ਸੱਚੇ ਬੰਦੇ ਦੀ ਨਿਸ਼ਾਨੀ ਹੈ ਜਿਹੜਾ ਗਾਲਾਂ ਕੱਢਦਾ ਹੁੰਦਾ ਹੈ। ਉਹ ਮੂੰਹ ਦੇ ਮਿੱਠਿਆਂ ਵਾਲਾ ਕੰਮ ਹੈ ਨਹੀਂ ਹਨਾ। ਪਹਿਲਾਂ ਤਾਂ ਨਹੀਂ, ਚਲੋ ਪਹਿਲਾਂ ਸੁਭਾਅ ਹੋਰ ਸੀ, ਹੁਣ ਥੋੜ੍ਹਾ ਜਿਹਾ ਨਾ ਚੱਕਰ ਆਇਆ ਵੀ ਗੱਲਾਂ ਸ਼ਰੇਆਮ ਜੇ ਨਿਕਲ ਜਾਂਦੀਆਂ ਹਨਾ ਯਾਰ, ਵੀ ਥੋੜ੍ਹੀ ਕਪੈਸਿਟੀ ਹੈ ਨਹੀਂ ਉਨੀ ਜਰਨ ਦੀ ਹਨਾ, ਜਾਂ ਕੋਈ ਸਹਿਣ ਦੀ। ਹੁਣ ਤਾਂ ਕੋਈ ਗੱਲਬਾਤ ਹੁੰਦੀ ਹੋਵੇ ਉਲਟਾ ਪਤਾ ਨਾਲ ਦੀ ਨਾਲ ਵੀ ਮੂੰਹ ਤੇ ਗੱਲ ਕਰ ਦੇਣ, ਨਹੀਂ ਹਨਾ, ਕੋਈ ਚੱਕਰ ਨਹੀਂ ਯਾਰ। ਤਾਂ ਕਰਕੇ ਖਣੀ ਤਾਂ ਹੀ ਲੋਕਾਂ ਨੂੰ ਮਾੜੇ ਲੱਗਣ ਲੱਗ ਗਏ ਯਾਰ, ਮੈਨੂੰ ਲੱਗਦਾ ਨਾ। ਪਹਿਲਾਂ ਮਿੱਠਾ ਜਿਹਾ ਜਵਾਬ ਦੇ ਦਿੰਦੇ ਸੀਗੇ, ਹੁਣ ਵੀ ਅਗਲੇ ਨੂੰ ਟੁੱਟ ਕੇ ਜਵਾਬ ਦੇ ਦੇਈਦਾ ਜਮਾਂ ਹਨਾ, ਸਿੱਧੀ ਖਰੀ ਗੱਲ ਮੂੰਹ ਤੇ ਕਰ ਦੇਈਦੀ ਹੈ। ਤਾਂ ਹੀ ਹੁਣ ਬਹੁਤੇ ਲੋਕਾਂ ਨੂੰ ਪਸੰਦ ਆਉਣੋਂ ਹਟ ਗਏ। ਕੋਈ ਨਾ, ਠੀਕ ਆ ਬਈ, ਸੁਭਾਅ ਹੀ ਬਦਲਿਆ, ਅੰਦਰੋਂ ਨਹੀਂ ਬਦਲੇ ਹਨਾ। ਅੰਦਰੋਂ ਆਪਾਂ ਉਵੇਂ ਆ, ਸਾਰਿਆਂ ਨੂੰ ਪਤਾ ਆਪਾਂ ਕਿਹੋ ਜਿਹੇ ਆ, ਪਰ ਮੂੰਹ ਦੇ ਰੁੱਖੇ ਹੋ ਗਏ। ਸਮੇਂ ਨਾਲ ਬਹੁਤ ਫਰਕ ਪੈ ਜਾਂਦਾ ਨਾ ਬਾਈ ਯਾਰ, ਰੁੱਖਾ ਹੋਣਾ ਹੀ ਪੈਣਾ ਮੂੰਹ ਦਾ ਯਾਰ ਇੱਕ ਨਾ ਇੱਕ ਦਿਨ ਬਈ ਸਾਰਿਆਂ ਨੂੰ ਹੀ। ਮੂੰਹ ਦੇ ਮਿੱਠੇ ਬਣ ਕੇ ਨਹੀਂ ਕੰਮ ਚੱਲਦਾ, ਠੀਕ ਆ ਕਿ ਨਹੀਂ? ਪਰ ਇੱਕ ਗੱਲ ਆ, ਜਿਹੜਾ ਬੰਦਾ ਮੂੰਹ ਦਾ ਰੁੱਖਾ ਹੁੰਦਾ ਨਾ, ਉਹ ਭੈੜਾ ਲੱਗਦਾ ਹੁੰਦਾ ਲੋਕਾਂ ਨੂੰ, ਇਹ ਗੱਲ ਵੀ ਦੇਖਿਓ, ਠੀਕ ਹੈ। ਚਲੋ ਛੱਡੋ, ਆਪਾਂ ਨੂੰ ਕੋਈ ਪਰਵਾਹ ਨਹੀਂ ਯਾਰ, ਠੀਕ ਹੈ। ਪਾਈਏ ਬਈ ਬੱਚਿਆਂ ਦੀ ਦਵਾਈ ਦਵਾਈ ਯਾਰ ਹਨਾ, ਤੇ ਇਹਨਾਂ ਨੂੰ ਕਰੀਏ ਅੰਦਰ ਜਿੰਨੇ ਕੁ ਬੈਠੇ ਆ ਆਪਣੇ। ਹਾਂਜੀ, ਤੇ ਉਹ ਦੋਵੇਂ ਬੱਚੇ ਵੀ ਆ ਗਏ ਘਰੇ ਬਈ। ਇੱਕ ਤਾਂ ਆਹ ਬੱਚੇ ਦੀ ਗੱਲ ਕਰਦੇ ਸੀ ਹਨਾ ਮੈਂ, ਚਲੋ ਸ਼ੁਕਰ ਆ ਪਾਸੇ ਪੂਸੇ ਬੈਠਾ ਸੀਗਾ ਇਹ, ਖੱਬੀ ਗੁਲਾਬੀ ਕੱਛ ਕਾਲਾ ਆ, ਤੇ ਉਹ ਛਤਰੀ ਤੇ ਆ ਗਿਆ ਸੱਜੀ ਗੁਲਾਬੀ ਕੱਛ ਦਾ ਚੀਨਾ ਆ। ਠੀਕ ਹੈ, ਡਨ ਹੈ, ਇਹ ਤਾਂ ਪੂਰੇ ਆ ਸਾਰੇ, ਬਸ ਇੱਕ ਹੀ ਅੱਜ ਇੱਕ ਦਾ ਹੀ ਨੁਕਸਾਨ ਹੋਇਆ ਉਹਦਾ ਬਿੱਠ ਬਗਲ ਵਾਲੇ ਦਾ।
ਹਾਂਜੀ, ਓਕੇ ਰਿਪੋਰਟ। ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਜੀ। ਸਭ ਕਬੂਤਰ ਬੱਚੇ ਅੰਦਰ ਆ ਜੀ, ਠੀਕ ਹੈ ਜੀ। ਤੇ ਆ ਜਿਹੜਾ ਵਿਚਾਰਾ ਰਾਤ ਫੜ ਕੇ ਲਿਆਂਦਾ ਕਬੂਤਰ ਟੈਂਕੀ ਤੋਂ, ਤੇ ਇਹਨੂੰ ਵੀ ਬਈ ਦਾਣਾ ਪਾਣੀ ਰੱਖਤਾ। ਦੇਖੋ ਅਵਾਰਾ ਕਬੂਤਰ ਕਿਵੇਂ ਟੁੱਟ ਕੇ ਪੈਂਦੇ ਆ ਦਾਣਿਆਂ ਨੂੰ, ਘਿਓ ਵਰਗੇ ਲੱਗਦਾ ਹੁਣ ਦਾਣੇ ਦੇ ਸਰੋਂ ਇਹਨਾਂ ਨੂੰ, ਠੀਕ ਹੈ। ਤੇ ਇਹ ਕਬੂਤਰ ਦਾ ਵੀ ਸ਼ੌਂਕ ਕਰਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ। ਬਾਕੀ ਠੀਕ ਆ, ਬਸ ਡਨ ਆ ਕੰਮ। ਹੁਣ ਫੋਨ ਵਗੈਰਾ ਲਾਉਣੇ ਚਾਰਜ, ਬਹਿੰਦੇ ਆ, ਰੈਸਟ ਕਰਦੇ ਆ 2 ਮਿੰਟ ਬ్రో, ਹਨਾ, ਫਿਰ ਦੇਖਦੇ ਆ ਕੀ ਬਣਦਾ। ਹਾਂਜੀ, ਵੀਡੀਓ ਪਾਉਣ ਆਏ ਸੀ ਬਾਦਲ ਜੀ, ਵੀਡੀਓ ਪਾਤੀ। ਤੇ ਵੀਡੀਓ ਪਾਉਂਦੇ ਪਏ ਸਾਹਮਣੇ ਸਾਨੂੰ ਦਿਸ ਗਿਆ ਗੋਲ ਗੱਪਿਆਂ ਵਾਲਾ ਰੇਹੜੀ। ਮੈਂ ਮੂੰਹ ਪੱਕਿਆ, ਕਹਿੰਦੇ ਤੇ ਗੋਲ ਗੱਪਾਂ ਵਾਲਾ ਪਾਣੀ ਨਾਲ ਠੀਕ ਹੋ ਜਾਂਦਾ, ਤਾਂ ਕਰਕੇ ਖਾ ਲਗੇ ਪੀ ਲਗੇ।
ਰੇੜੀ ਨਾ ਮਾਰ ਗਿਆ ਨਾ।
ਤੂੰ ਬਾਹਲੇ ਚਿਰ ਵਿਖਾ ਦੇ ਉਹਨੂੰ ਨਾ।
ਫੇਰ ਆ ਗਈ ਟੈਂਕੀ ਤੇ। ਮੈਂ ਕੀ ਹੌਲੀ ਵੀਰੇ ਹੌਲੀ, ਮੈਂ ਕੀ ਅੱਜ ਕੋਈ ਫੇਰ ਬੈਠਾ ਹੋਵੇ ਫੜ ਲਿਆਵਾਂਗੇ, ਨਾਲੇ ਵਧੀਆ ਲੱਤਾਂ ਦੀ ਕਸਰਤ ਹੋ ਜਾਂਦੀ ਹੈ, ਲੈਗ ਡੇ ਲੱਗ ਜਾਂਦਾ ਰਹੇ ਹਨਾ, ਇੰਨੀ ਉੱਚੀ ਕੋਈ ਚੜ੍ਹਨਾ ਉਤਰਨਾ, ਨੀਂਦ ਸੌਖੀ ਆ ਜਾਂਦੀ। ਊਂ ਤੁਹਾਨੂੰ ਪਤਾ ਹੈ ਇੱਕ ਦਿਲ ਨਹੀਂ ਲੱਗਦਾ ਤੇਰੇ ਬਿਨਾਂ, ਕੱਖ ਨਹੀਂ ਸੌਂਦੀ ਰਾਤਾਂ ਨੂੰ।
ਸਾਡੇ ਵਿਸ਼ਾਹ ਕਰ ਲਓ।
ਹੈ ਆਇਆ ਬਈ। ਹਾਂਜੀ, ਆ ਗਏ ਥੱਲੇ ਹੀ, ਕੁਛ ਨਹੀਂ ਇੱਥੇ ਆਇਆ ਜੀ, ਕੱਲੀ ਕਸਰਤ ਪੱਲੇ ਪਈ ਆ ਲੱਤਾਂ ਦੀ, ਉਹੀ ਬਹੁਤ ਆ। ਚਲੋ ਚੱਲਦੇ ਆ ਘਰ ਵਾਪਸ। ਹਾਂਜੀ ਮੇਰੇ ਵੀਰੋ, ਆ ਗਈ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ ਪਈ ਅੱਜ। ਅੱਜ ਖਾਧੀ ਆ ਲਗਭਗ, ਕੱਲ੍ਹ ਦਾ ਸਾਰਾ ਦਿਨ ਨਹੀਂ ਖਾਧੀ, ਅੱਜ ਸੁਬਾਹ ਨਹੀਂ ਖਾਧੀ। ਤਿੰਨ ਟਾਈਮ ਛੱਡ ਕੇ ਅੱਜ ਹੁਣ ਚੌਥੇ ਟਾਈਮ ਖਾਧੀ। ਹੁਣ ਵੀ ਭੁੱਖ ਜਮਾਂ ਹੋਣੀ ਸੀ ਸੱਚੀ। ਹੁਣ ਖਾ ਤਾਂ ਲਈ, ਦੋ ਤਿੰਨ ਕੁ ਰੋਟੀਆਂ ਖਾਧੀਆਂ, ਹੁਣ ਐਂ ਲੱਗਦਾ ਬਾਹਰ ਆਉਣਗੇ ਭੈਣ ਚੋਦ ਦੇ। ਹੋਰ ਹੀ ਹਿਸਾਬ ਦੇ ਹੋਏ ਪਏ ਆ ਯਾਰ ਬਾਬਿਓ। ਠੀਕ ਆ ਯਾਰ ਬ్రో, ਬਸ ਗੇਟ ਵੀ ਚਲੋ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ, ਕੱਲ੍ਹ ਨੂੰ ਖੋਲ੍ਹ ਕੇ ਦਿਖਾਵਾਂਗੇ, ਗੱਲ ਮੁੱਕੀ। ਬਸ ਯਾਰ ਸੌਣਾ ਹੀ ਆ ਹਨਾ ਵੀ। ਆਹ ਕਬੂਤਰ ਨੂੰ ਵੀ ਦਾਣਾ ਪਾਣੀ ਪਾਤਾ ਸੀਗਾ, ਇਹਦਾ ਵੀ ਸ਼ੌਂਕ ਕੱਲ੍ਹ ਨੂੰ ਕਰਾ ਦਾਂਗੇ ਤੁਹਾਨੂੰ। ਉੱਤੋਂ ਥੱਲੋਂ ਢੱਕਤਾ ਪਈ ਉਹਨੂੰ ਚੰਗੀ ਤਰ੍ਹਾਂ। ਠੀਕ ਹੈ, ਡਨ। ਲਿਓ ਫਿਰ ਅੰਦਰ ਪੈਣਾ ਓਏ। ਆ ਯਾਰ, ਬਾਹਰ ਠੰਡ ਹੁੰਦੀ, ਅੰਦਰ ਪੈਣੇ।
ਚੱਲ।
ਬਾਈ ਕਬੂਤਰੀ ਵੇਖ, ਆਹ ਪੱਲੇ ਉਹਨੇ ਕੱਟ ਕੇ ਦਿੱਤੇ ਆ ਮੈਨੂੰ, ਠੀਕ ਹੈ। ਤਾਂ ਚੱਕ ਲਾ ਮਾੜਾ ਮੋਬਾਈਲ, ਠੀਕ ਆ। ਆਹ ਦੇਖ ਪੱਲੇ ਕੱਟ ਕੇ ਦਿੱਤੇ, ਕਬੂਤਰੀ ਵੇਖ ਲਾ। ਬਾਕੀ ਚਿੱਟੀਆਂ ਅੱਖਾਂ ਗਾ, ਕਾਲੀ ਨੋਕ ਹੈ, ਕਾਲਸਰੀ ਊਂ ਕਬੂਤਰੀ, ਚਿੱਟੀ ਚਿੱਟੀ ਪਈ ਹੈਗੀ ਤੇ ਗਰਮ ਬਹੁਤ ਹੈ ਕਬੂਤਰੀ, ਹੱਥਾਂ 'ਚ ਭੱਜਦੀ ਹੈ ਬਾਈ। ਵੇਖ ਕਬੂਤਰੀ ਤੇ ਕਬੂਤਰ ਦੇ ਦੇ ਬਾਈ ਹੁਣ ਕਿਹਦੇ ਨਾਲ ਲਾਉਣ ਨੂੰ।